ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ? ਤੇ ਅਸੀਂ ਤੇ ਬਿਲਕੁਲ ਠੀਕ ਠਾਕ ਆਂ ਤੇ ਆਸ ਕਰਦੇ ਆਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਜਿੱਦਾਂ ਤੁਸੀਂ ਪਿਛਲੇ ਵਲੌਗ ਦੇ ਵਿੱਚ ਵੇਖਿਆ ਸੀ, ਅਸੀਂ ਆਏ ਆਂ ਨਵਦੀਪ ਕੇ ਪਿੰਡ। ਇੱਥੇ ਹੈਗਾ ਗੁਰਦੁਆਰਾ ਸਾਹਿਬ ਮੇਲਾ, ਸਾਲ ਬਾਅਦ ਲੱਗਦਾ ਨਾ। ਤੇ ਆਪਾਂ ਚਲੋ ਕੱਲ੍ਹ ਸ਼ਾਮੀਂ ਥੋੜ੍ਹਾ ਲੇਟ ਹੋ ਗਏ, ਰਾਤੀਂ ਗਏ ਹਾਂ ਤਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆ ਗਏ ਹਾਂ ਤੇ ਮੀਂਹ ਬਹੁਤ ਪੈਣ ਡਿਆ ਸੀ, ਉਹਦੇ ਕਰਕੇ ਥੋੜ੍ਹੀ ਜਾਣਾ ਰੌਣਕ ਘੱਟ ਹੀ। ਉੱਦਾਂ ਹੈ ਤੇ ਬਥੇਰੀ ਸੀ, ਪਰ ਫਿਰ ਵੀ ਨਾ ਲਾਗੋਂ ਪਿੰਡਾਂ ਦੇ ਨਹੀਂ ਆਏ ਲੋਕ ਡੈਡੀ ਦੇ ਸਾਰੇ।
ਹਾਂਜੀ, ਹੁਣ ਵੇਖੋ ਕਿੰਨੀ ਤਿੱਖੀ ਧੁੱਪ ਲੱਗੀ।
ਅੱਜ ਇਹ ਆ ਵੀ ਚਲੋ ਧੁੱਪ ਲੱਗੀ ਏ ਤੇ ਵਧੀਆ ਵਾ। ਹੁਣ ਆਪਾਂ ਚੱਲਦੇ ਆਂ, ਨਾਲੇ ਤੁਹਾਨੂੰ ਵੀ ਕਰਾਉਂਦੇ ਆਂ ਦਰਸ਼ਨ। ਤੇ ਹਜੇ ਬੀਬੀਆਂ ਦੀ ਤਿਆਰੀ ਨਹੀਂ ਹੋਣ ਡਈ, ਪਤਾ ਨਹੀਂ ਕਿੰਨਾ ਟਾਈਮ ਹੋਰ ਲਾਉਂਦੀਆਂ ਨੇ। ਕਿੰਨਾ ਕੁ ਟਾਈਮ ਲਾਓਗੇ ਹੋਰ ਅਜੇ?
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ। ਟਾਈਮ ਬਸ ਹੋ ਹੀ ਗਏ ਆ ਤਿਆਰ, ਸਿਰਫ ਸਿਰ ਹੀ ਰਹਿ ਗਿਆ ਕੱਲਾ ਪਾਉਣ ਵਾਲਾ। ਤਿਆਰ ਉੱਥੇ ਜਿਹੜਾ ਮੇਕਅਪ ਕਰਕੇ ਆਉਣਾ। ਠੀਕ। ਬਸ ਹੋ ਗਏ ਰੈਡੀ।
ਨਿਮਾਣੇ ਜਿਹੇ ਬਣ ਕੇ ਜਾਣਾ ਕਿ।
ਸਹੀ ਗੱਲ।
ਹਾਂਜੀ, ਇੱਧਰ ਹੀ ਹੈ ਭਾਜੀ।
ਸਭ ਤੋਂ ਪਹਿਲਾਂ ਅਗਮ ਤਿਆਰ ਹੋਇਆ।
ਤੈਨੂੰ ਲੱਭਣ ਡਿਆ ਸੀ ਅੱਗੇ।
ਅੱਛਾ। ਮੈਂ ਇੱਥੇ ਹੀ ਹਾਂ ਪੁੱਤ, ਮੈਂ ਕਿਤੇ ਨਹੀਂ ਗਈ। ਤੁਹਾਨੂੰ ਕਿੱਥੇ ਲੱਗਣ ਡਿਆ ਸੀ ਵੀ ਗਈ ਹਾਂ?
ਮੈਂ ਪਾਪਾ ਬੋਲਿਆ ਮੈਂ ਇੱਥੇ ਆ।
ਸੂਟ ਸੋਹਣਾ ਮੇਰਾ।
ਸੂਟ ਸੋਹਣਾ ਏ। ਦੱਸ ਹੁਣ ਕੀ ਕਹਿਣਾ ਸੀ?
ਹਾਂਜੀ, ਦੱਸੋ ਕੀ ਕਹਿਣਾ?
ਪਾਣੀ ਪੀਣਾ।
ਲੈ।
ਪਾਣੀ ਪੀਣਾ ਜੀ? ਲੈ, ਤੁਸੀਂ ਕਿਸੇ ਨੇ ਮੁੰਡੇ ਨੂੰ ਪਾਣੀ ਨਹੀਂ ਪੁੱਛਿਆ।
ਉਹਨੇ ਦੱਸਿਆ ਹੀ ਨਹੀਂ ਕਿਸੇ ਨੂੰ।
ਸਾਰੇ ਤਿਆਰ ਹੋ ਗਏ ਆ?
ਜਾ ਪੁੱਛ ਕੇ ਤਿਆਰ ਹੋ ਗਏ ਕਿ ਨਹੀਂ?
ਨਹੀਂ ਹੋਏ।
ਕੌਣ ਰਹਿ ਗਿਆ?
ਕੌਣ ਰਹਿ ਗਿਆ ਤਿਆਰ ਹੋਣ?
ਕੌਣ ਤਿਆਰ ਹੋਣ ਵਾਲਾ ਜੇ?
ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਈ।
ਨਾਨੀ।
ਲੈ।
ਨਾਨੀ ਨਹੀਂ ਹੋਈ ਤਿਆਰ।
ਨਾਨੀ ਤੇ ਤਿਆਰ ਹੋ ਗਈ ਹੈ।
ਮੈਂ ਸੀ ਹੋਈ ਤਿਆਰ।
ਅੱਛਾ, ਪੰਘੂੜੇ ਵੀ ਲੱਗੇ ਨਹੀਂ ਉੱਥੇ।
ਹਾਂ।
ਝੂਟਾ ਲੈਣਾ ਹੈ? ਲੈਣਾ ਕਿ ਨਹੀਂ?
ਹਾਂ।
ਕਿੱਦਾਂ?
ਟੈਂਕੀ ਪਰ ਕਿੱਥੋਂ ਬੰਦ ਹੋਣੀ ਆ?
ਕਿਹੜੇ ਚ ਲਓਗੇ?
ਆ ਲਓ।
ਗ੍ਰੀਨ ਕਲਰ ਦੇ।
ਲਓ ਜੀ, ਗ੍ਰੀਨ ਕਲਰ।
ਡੈਡੀ ਕੀ ਕਹਿੰਦੇ ਵੀ ਮੈਨੂੰ ਕਹਿੰਦੇ, "ਨਾਨੂ ਜੀ, ਮੇਰਾ ਸੂਟ ਵੇਖੋ ਸੋਹਣਾ ਵਾ," ਕਹਿੰਦੇ, "ਨਵਾਂ ਲਿਆਂਦਾ।" ਕਹਿੰਦੇ, "ਇੱਕ ਮੇਰੇ ਲਈ ਵੀ ਲੈ ਆਉਣਾ ਸੀ।" ਕਹਿੰਦਾ ਵੀ ਮੈਂ ਤੁਹਾਨੂੰ ਪਤਾ ਹੁਣ ਪਰਸੋਂ ਲਿਆ ਕੇ ਦਊਂਗਾ ਤੇ ਇੱਕ ਤੁਹਾਨੂੰ ਲਿਆ ਕੇ ਦਊਂਗਾ ਰੈੱਡ ਕਲਰ ਦਾ ਤੇ ਇੱਕ ਗ੍ਰੀਨ ਕਲਰ ਦਾ। ਮੰਮੀ ਕਹਿੰਦੇ, "ਆਹ ਪਤਾ ਤੇ ਲੱਗੇ ਲਿਆ ਕੇ ਦਿੱਤਾ।"
ਹਾਂ। ਕਹਿ ਦੂਰੋਂ ਪਤਾ ਲੱਗੇ ਵੀ ਅਗਮ ਨੇ ਲਿਆ ਕੇ ਦਿੱਤਾ।
ਹੁੰਦਾ ਗ੍ਰੀਨ।
ਅੱਛਾ।
ਰੈੱਡ ਉੱਤੇ ਹੁੰਦਾ ਗ੍ਰੀਨ।
ਸੁਣ ਲਿਆ ਈ ਨਾ।
ਆ ਮੰਮੀ ਸਾਡੇ ਸਾਰਿਆਂ ਵਾਸਤੇ ਲੈ ਕੇ ਆਈ ਰੱਖੜੀ। ਅਗਮ, ਰੱਖੜੀ ਦਿਖਾਓ, ਕਿੱਥੋਂ ਲੈ ਕੇ ਆਏ ਸੀ? ਨਾਨਕਸਰ ਤੋਂ। ਸਾਰਿਆਂ ਵਾਸਤੇ, ਪਿੰਦਰ ਵਾਸਤੇ ਵੀ, ਭਾਜੀ ਵਾਸਤੇ ਵੀ, ਵਿਕਰਮ ਵਾਸਤੇ ਵੀ, ਡੈਡੀ ਵਾਸਤੇ ਵੀ, ਸਾਰਿਆਂ ਲਈ। ਉਹ ਅੰਦਰ ਵੇਟ ਕਰਨ ਡਏ ਨੇ।
ਤਿਆਰ ਨੇ ਉਹ?
ਹਾਂਜੀ।
ਚਲੋ ਫਿਰ।
ਚਲੋ।
ਤੁਸੀਂ ਕਿੱਧਰ ਭੱਜੇ ਹੋ?
ਕਹਿੰਦੇ ਜਾਓ ਕੈਮਰਾ ਲੈ ਕੇ ਆਓ, ਕਹਿੰਦੇ ਜਾਓ ਕੈਮਰਾ ਲੈ ਕੇ ਆਓ।
ਅਸੀਂ ਜਾਈਏ ਘਰ?
ਜਾਓ, ਉੱਥੇ ਇੱਕ ਕਲਿੱਪ ਬਣਾ ਲਿਓ।
ਨਹੀਂ।
ਕਿ ਮੈਂ ਬਣਾ ਕੇ ਲਿਆਵਾਂ?
ਲੈ ਆ, ਮੈਂ ਹੀ ਚੱਲਿਆ ਘਰ ਨੂੰ। ਹਾਂਜੀ। ਚੱਲ ਆ ਜਾ। ਕੀ ਚਾਹੀਦਾ? ਲੈ।
ਬੂਟ ਇਹ ਗਿਆ ਸੀ ਵਿਕਰਮ ਨਾਲ ਲੈਣੇ, ਇੰਨੇ ਨਹੀਂ ਜੇ ਲਏ, ਉਦਾਂ ਹੀ ਵਾਪਸ ਆ ਗਏ।
ਕਿਹੜੀ ਗੱਲ ਆ? ਜਦੋਂ ਘਰ ਜਾਣ ਲੱਗਾ ਫਿਰ ਲੈ ਲੈ।
ਕੀ ਲੈਣਾ ਪਤਾ ਨਹੀਂ। ਚਲੋ, ਚਲੋ ਹੁਣ ਬਣਾ ਕੇ ਮੈਂ ਤੁਹਾਡੀ
ਧੂੰਆਂ ਬੜਾ ਪੈਣ ਡਿਆ ਨਾ। ਉਹ ਬੀਬੀਆਂ ਦੀ ਧਿਆਨ ਨਾਲ ਵੀਡੀਓ ਬਣਾਉਂਦੇ, ਅਸੀਂ ਤਾਂ ਅੱਗੇ ਬੜੀਆਂ ਕਰਾਈਆਂ।
ਹਾਂ, ਬੀਬੀਆਂ ਦੀ ਬਣਾਵਾਂਗੇ ਧਿਆਨ ਨਾਲ ਸਾਰੀਆਂ ਦੀ।
ਆਟੇ ਦੀ ਬਣਾ ਲਿਆ।
ਆਹੋ।
ਦਾ ਕੋਈ ਅੱਜ ਕਿੱਥੇ ਕਿੱਥੇ ਨਹੀਂ। ਮੁੰਡੇ ਠੀਕ ਆ?
ਕਿਹਨੂੰ ਵਿਖਾਉਣ ਡਿਆ ਵਾਂ? ਪਾਪਾ ਤੇ ਸੁੱਤੇ ਆ। ਕੀ ਕੀ ਲੈ ਕੇ ਆਇਆ, ਦਿਖਾ ਪਾਪਾ ਨੂੰ।
ਇਹ ਸਕੂਟਰ।
ਹੋਰ?
ਇੱਕ ਹੋਰ ਸਕੂਟਰ।
ਇੱਕ ਹੋਰ ਸਕੂਟਰ। ਇੱਕ ਉਹਨਾਂ ਨੇ ਆਪਣੇ ਅਗਮ ਵਾਸਤੇ ਲਿਆ ਵਾ ਤੇ ਇੱਕ ਆਪਾਂ ਨੇ ਆਪਣੇ ਅਗਮ ਵਾਸਤੇ। ਉਹਨਾਂ ਦੇ ਜਿਹੜੇ ਦੀਦੀ ਦਾ ਮੁੰਡਾ ਵਾ, ਉਹਨਾਂ ਨੇ। ਇੱਕ ਪਾਪਾ ਵਾਸਤੇ। ਇਹ ਪਾਪਾ ਵਾਸਤੇ, ਹਾਂ, ਪਾਪਾ ਵਾਸਤੇ। ਉੱਥੇ ਹੀ ਹੋਣਾ ਵਾ। ਆ ਤੁਹਾਡੀ ਸਾਲੀ ਤੁਹਾਡੇ ਵਾਸਤੇ ਲੈ ਕੇ ਆਈ ਸਕੂਟਰ। ਮੈਂ ਨਹੀਂ ਆਪਣੇ ਜੀਜੇ ਲਈ ਕੁਝ ਲਿਆਂਦਾ। ਹੋਰ ਕੀ ਲਿਆਇਆ ਵਾ? ਹਾਂ, ਇੱਕ ਯਾਰ ਟਰੈਕਟਰ ਇੰਨਾ ਸੋਹਣਾ, ਪਰ ਉਹ ਚੱਲਦਾ ਨਹੀਂ ਸੀ।
ਖਰਾਬ ਹੈ।
ਮਾਡਲ ਹੀ ਬਸ ਤੇ ਗੱਡੀ 'ਚ ਰੱਖਣ ਵਾਲਾ ਖਰਾਬ। ਹਿਸਾਬ ਰੱਖ, ਗੱਡੀ 'ਚ ਰੱਖਣ ਵਾਸਤੇ ਸ਼ੋਅ ਹੀ ਬੜਾ ਸੋਹਣਾ ਸੀ। ਸਾਰਾ ਕੁਝ ਬਣਿਆ ਸੀ, ਲਿਫਟ, ਸਟੀਅਰਿੰਗ, ਜੋ ਵੀ ਮਤਲਬ ਚੁੱਕਣ ਚੱਕਣ ਵਾਲੇ ਗੇਅਰ ਵਗੈਰਾ ਸਾਰਾ ਕੁਝ। ਹੋਰ ਕੀ ਲਿਆਇਆ ਵਾ? ਹੋਰ ਅਗਮ ਕੀ ਲੈ ਕੇ ਆਇਆ ਵਾ? ਹੈਂ? ਆ ਤੁਸੀਂ ਇਹਨੂੰ ਲੈ ਕੇ ਦੇਤੀ, ਇਹਨੇ ਤੇ ਉੱਥੇ ਕੰਨ ਖਾ ਛੱਡੇ। ਆ ਬੱਸ ਸਕੂਲ ਵਾਲੀ ਆ ਨਾ, ਮੈਂ ਹੁਣ ਇਹ ਬੱਸ 'ਚ ਸਕੂਲ ਜਾਇਆ ਕਰਨਾ ਵਾ।
ਆਪ ਹੀ ਡਰਾਈਵਰ।
ਟਰੈਕਟਰ ਤੇ ਫੇਰ ਰੁੱਝਾ ਸੀ, ਆਂਦਾ ਸੀ, "ਆਹ ਵੀ ਟਰੈਕਟਰ ਲੈ ਦਿਓ, ਆਹ ਵੀ ਟਰੈਕਟਰ ਲੈ ਦਿਓ।" ਮੈਂ ਟਰੈਕਟਰਾਂ ਦੀ ਦੁਕਾਨ ਪਾਉਣੀ ਹੈ। ਉਹ 350 ਵਾਲਾ ਨਹੀਂ ਲੈ ਕੇ ਦੋ। ਮੈਂ ਨਾ ਉਹ ਚੱਲਣਾ ਸੀ ਨਾ ਕੁਛ ਹੋਰ। ਆ ਸਲੇਟ ਵੀ ਦਿਖਾ ਪਾਪਾ ਨੂੰ। ਇੱਕ ਆਹ ਵੇਖੋ, ਸਲੇਟ ਵੀ ਲੈ ਕੇ ਆਇਆ, ਪੜ੍ਹਨ ਲਈ ਵੀ ਲਿਆਇਆ ਸਮਾਨ। ਆਹ ਵਧੀਆ ਨਾ। ਇੱਕ ਵੱਡੀ ਸੀ ਤੇ ਮਸਾਂ ਵੱਡਾ ਤੇ ਉਹ ਆਪਣੇ ਕੋਲ ਵੀ ਹੈਗਾ ਵਾ ਗ੍ਰੀਨ ਬੋਰਡ ਜਿਹੜਾ ਵਾ, ਤੇ ਆਹ ਵਾਲੀ ਠੀਕ ਛੋਟੀ ਵਾ, ਚੁੱਕ ਤੇ ਲਈਦਾ।
ਪਾਪਾ ਜੀ।
ਸੋਹਣਾ ਹੈ, ਸੋਹਣਾ ਹੈ।
ਇਹ ਹੁਣ ਅਸਲ ਚ ਬਣਿਆ ਜੇ, ਇਹ ਮੈਂਗੋ ਬਣ ਗਿਆ, ਮੈਂਗੋ।
ਕੋਈ ਨਾ ਕੋਈ ਤੇ ਚੀਜ਼ ਬਣੀ ਹੈ ਨਾ।
ਵਨ ਵੇਖੋ, ਵਨ। ਫਿਸ਼ ਬਣਾਣਾ, ਫਿਸ਼। ਬਿੱਲੀਆਂ ਨਾ ਵਾ।
ਹਾਂ, ਸਕੈਚ ਹੈ।
ਹਾਂ, ਆ ਇਹਦੇ ਤੇ ਵਾਈਪਰ ਲਿਖਣ ਵਾਸਤੇ ਤੇ ਗ੍ਰੀਨ ਵਾਸਤੇ ਚੌਕ।
ਠੀਕ। ਹਾਂ, ਇਹ ਕਿੱਦਾਂ ਹਾਂ ਹੋਊਗਾ?
ਕੀ?
ਹਾਂ, ਇੱਥੋਂ।
ਇਹ ਉਹ ਡਸਟਰ ਹੈਗਾ, ਉਹਦੇ ਨਾਲ ਸਾਫ਼ ਹੋ ਜਾਣਾ। ਵੇਖੋ, ਆਹ ਵੀ ਲੱਗੀ, ਇਹਦੇ ਨਾਲ ਵੀ ਹੋ ਜਾਣਾ। ਇੱਦਾਂ ਮੇਰੇ ਹਿਸਾਬ ਨਾਲ, ਆਹ ਵੇਖੋ, ਇਹਦੇ ਨਾਲ ਵੀ ਹੋ ਜਾਣਾ, ਮਾਸਾ ਜੀ ਨਾਲ।
ਠੀਕ।
ਹਾਂ, ਪਿੱਟ ਜਾਂਦਾ ਇਹਦੇ ਨਾਲ ਵੀ। ਜਲੇਬੀਆਂ ਆ ਗਈਆਂ, ਵੇਖ ਲਓ ਤੁਹਾਡੇ ਵਾਸਤੇ। ਲੰਗਰ ਚ ਵੀ ਹੈਗੀਆਂ ਸੀ, ਮਿਲੀਆਂ ਤੁਹਾਨੂੰ? ਆ ਜੇ ਇੱਥੇ ਲਿਖੋ ਵਨ। ਆਹ ਵਾਲਾ ਮੁੜ ਕੇ ਹੋਰ ਲੈਣਾ ਪੈਣਾ ਵਾ, ਹਨਾ, ਮੁੱਕ ਗਿਆ।
ਹੈ ਸਹੀ ਆਪਣੇ ਕੋਲ।
ਇਹੋ ਜਿਹਾ?
ਹੈਗੇ ਨਹੀਂ ਉਹ ਵਾਲੇ?
ਉਹ ਇਹ ਸਕ੍ਰੈਚ ਪੈਨ ਹੁੰਦੇ ਸ਼ਾਇਦ।
ਇਹ ਸਕੈਚ ਹੈ?
ਸਕ੍ਰੈਚ। ਸਕੈਚ। ਉਹ ਸਕੈਚ ਹੁੰਦੇ ਆ। ਇਹ ਸਕ੍ਰੈਚ, ਪਤਾ ਨਹੀਂ ਸਕ੍ਰੈਚ। ਮਾਰਕਰ, ਮਾਰਕਰ ਸ਼ਾਇਦ, ਹਾਂ।